ਤੇ ਮੈਂ ਸਭ ਤੋਂ ਪਹਿਲਾਂ ਖਾਊਂਗੀ ਗੋਲ ਗੱਪੇ ਔਨ ਸਰ ਹੀ। ਚਲੋ ਜੀ, ਆਪਾਂ ਆ ਚੁੱਕੇ ਸੀ ਗੋਲ ਗੱਪੇ ਖਾਣ। ਗੋਲ ਗੱਪੇ ਖੜ੍ਹ ਕੇ ਤਾਂ ਨਹੀਂ ਖਾਦੇ ਯਾਰ, ਉਵੇਂ ਮਜ਼ਾ ਜਿਹਾ ਨਹੀਂ ਆਉਂਦਾ। ਇਸ ਤੋਂ ਚੰਗਾ ਤਾਂ ਬਸ ਇੱਥੇ ਤੁਸੀਂ ਬਹਿ ਜਾਓ ਤੇ ਆਪਣੀ ਪਲੇਟ ਕਰਾ ਲਓ ਤੇ ਟੋਰਾਂ ਨਾਲ ਖਾਓ, ਓਨਾ ਸਵਾਦ ਐਵੇਂ ਨਹੀਂ ਆਉਣਾ। ਬੈਠਣ 'ਚ ਆਉਂਦਾ ਹੈ ਬਹੁਤ ਜ਼ਿਆਦਾ, ਵੈਸੇ ਖੜ੍ਹ ਕੇ ਵੀ ਆਉਂਦਾ, ਬਟ ਮੇਰੇ ਕੋਲ ਇੰਨਾ ਸਮਾਂ ਨਹੀਂ ਹੈਗਾ ਸੀ। ਤਾਂ ਕਾਫੀ ਟਾਈਮ ਹੋ ਗਿਆ ਸੀ ਮੈਨੂੰ ਆਈ ਨੂੰ ਤੇ ਮੈਂ ਸੋਚਿਆ ਕੁਛ ਖਾ ਲੈਂਦੇ ਹਾਂ, ਪੇਟ ਪੂਜਾ ਕਰ ਲੈਂਦੇ ਹਾਂ, ਦੁਪਹਿਰ ਦਾ ਟਾਈਮ ਸੀਗਾ।
ਖੁਸ਼ਕੀ ਹੈ ਕਿ ਤੇਰੇ ਤੋਂ ਦੁਪਹਿਰੇ ਵੀ ਨਹੀਂ ਘਰੇ ਟਿਕਿਆ ਜਾਂਦਾ, ਇੰਨੀ ਜ਼ਿਆਦਾ ਗਰਮੀ ਆ ਤੇ ਦੁਪਹਿਰੇ ਵੀ ਤੁਰੀ ਫਿਰਦੀ ਆ। ਤੂੰ ਇਹੋ ਜਿਹਾ ਕੀ ਬਿਜ਼ਨਸ ਦਾ ਕੰਮ ਕਰਦੀ ਆ ਕਿ ਜਿਹੜਾ ਤੈਨੂੰ ਬਾਹਰ ਨਿਕਲਣਾ ਹੀ ਪੈਂਦਾ ਹੈ? ਚੁੱਪ ਕਰਕੇ ਤੇ ਘਰੇ ਬਹਿ ਜਾ ਕਰ, ਸਾਰਾ ਦਿਨ ਬਹਾਨੇ ਨਾਲ ਤੁਰੀ ਫਿਰਦੀ ਰਹਿੰਦੀ ਆ।
ਮਤਲਬ ਗੋਲ ਗੱਪੇ ਤੇ ਲੈ ਆਉਂਦੇ ਆ, ਪਾਣੀ ਇੱਕ ਨਾ ਮਤਲਬ ਕਿ ਕਹਿੰਦੇ ਆ ਨਾ ਪਾਣੀ ਪੀਣ ਨਾਲ ਮੂੰਹ ਸਹੀ ਰਹਿੰਦਾ, ਯਾਨੀ ਕਿ ਸੁਣਿਆ ਹੈ ਮੈਂ ਵੀ, ਮੈਨੂੰ ਬਾਕੀ ਪਤਾ ਨਹੀਂ ਹੈਗਾ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ। ਬਟ ਮੈਂ ਵੀਡੀਓ ਨੂੰ ਥੋੜ੍ਹਾ ਜਿਹਾ ਫਾਸਟ ਕੀਤਾ ਹੋਇਆ ਤਾਂ ਇੱਦਾਂ ਦਾ ਲੱਗ ਰਿਹਾ ਹੈ। ਨਿੱਕੀ ਨਿੱਕੀਆਂ ਕੱਪੀਆਂ ਜਿਹੀਆਂ ਸੀ, ਮੇਰਾ ਤਾਂ ਕੁਝ ਬਣਿਆ ਹੀ ਨਹੀਂ ਪਾਣੀ ਨਾਲ, ਜਿਹੜੇ ਲੈ ਕੇ ਆਉਂਦਾ ਸੀ ਜਿਹੜੇ ਗਲਾਸ ਦੇ ਵਿੱਚ ਪਾਣੀ।
ਧੰਨਵਾਦ ਤੇਰਾ ਦੱਸਣ ਵਾਸਤੇ ਕਿ ਵੀਡੀਓ ਸਪੀਡ ਵਿੱਚ ਕੀਤੀ ਸੀ। ਸਾਨੂੰ ਨਾਲੇ ਥੋੜਾ ਪਤਾ ਹੈ ਸਾਰਾ ਕੁਝ ਤਾਂ ਤੈਨੂੰ ਪਤਾ ਹੁੰਦਾ।
ਮੈਸੇਜ ਹੈ ਕਿ ਜਦੋਂ ਲਾਈਵ 'ਚ ਮੈਂ ਨਹੀਂ ਆਉਂਦੀ ਹੁੰਦੀ ਨਾ, ਗਿਆਰਾਂ ਬਾਰਾਂ ਕੁ ਵਜੇ ਤਕਰੀਬਨ, ਦਸ ਗਿਆਰਾਂ ਕੁ ਵਜੇ ਦੇ ਵਿੱਚ ਵਿੱਚ ਨਹੀਂ ਆਉਂਦੀ, ਤਾਂ ਤੁਸੀਂ ਵੇਟ ਕਰ ਲਿਆ ਕਰੋ, ਨਹੀਂ ਤਾਂ ਆਪਾਂ ਸ਼ਾਮ ਨੂੰ ਤਾਂ ਆਪਣਾ ਟਾਈਮ ਹੈਗਾ ਹੀ ਹੈ ਛੇ ਸੱਤ ਦੇ ਕਰੀਬ, ਹੈ ਨਾ। ਤਾਂ ਬਸ ਉਸ ਤੋਂ ਬਾਅਦ ਮੈਂ ਤੁਸੀਂ ਦੇਖ ਸਕਦੇ ਹੋ।
ਕੋਈ ਨਹੀਂ ਤੇਰੀ ਵੇਟ ਕਰਦਾ ਲਾਈਵ ਦੇ ਵਿੱਚ ਕਿ ਮਹਿਕਪ੍ਰੀਤ ਆਊਗੀ ਤੇ ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਮਾਰਾਂਗੇ। ਸਾਰੇ ਤੇ ਤੈਨੂੰ ਕਮੈਂਟ ਦੇ ਵਿੱਚ ਗਾਲਾਂ ਕੱਢਦੇ ਆ, ਲਾਈਵ ਦੇ ਵਿੱਚ ਇਹਨੂੰ ਸਾਰੇ ਲੋਕੀ ਗਾਲਾਂ ਕੱਢਦੇ ਆ ਤੇ ਇਹ ਓਕੇ ਓਕੇ ਕਰਦੀ ਰਹਿੰਦੀ। ਜਿਹੜੇ ਵਧੀਆ ਮੈਸੇਜ ਹੁੰਦੇ ਆ ਨਾ, ਉਹਨਾਂ ਨੂੰ ਬਸ ਪੜ੍ਹਦੀ ਆ, ਜਿਹੜੇ ਦੂਸਰੇ ਮੈਸੇਜ ਕਰਦੇ ਆ ਨਾ ਨੈਗੇਟਿਵ, ਉਹਨਾਂ ਨੂੰ ਬਸ ਓਕੇ ਓਕੇ ਸਾਰਾ ਦਿਨ ਸਿਰ ਜਿਹਾ ਮਾਰਦੀ ਰਹਿੰਦੀ ਆ। ਇੰਨੀ ਜ਼ਿਆਦਾ ਵਿਹਲੀ ਆ ਨਾ, ਟਾਈਮ ਦੇ ਨਾਲ ਲਾਈਵ ਹੋ ਕੇ ਬਹਿ ਜਾਂਦੀ ਆ। ਇਹਨੂੰ ਘਰੇ ਕੋਈ ਕੰਮ ਧੰਦਾ ਨਹੀਂ ਹੈਗਾ? ਇਹ ਦਿਨੇ ਵੀ ਲਾਈਵ ਹੋ ਕੇ ਬਹਿ ਜਾਂਦੀ ਆ, ਜਦੋਂ ਦਿਲ ਕਰਦਾ ਸ਼ਾਮ ਨੂੰ ਵੀ ਲਾਈਵ ਹੋ ਕੇ ਬਹਿ ਜਾਂਦੀ ਆ। ਦੂਸਰੀ ਗੱਲ, ਝੂਠ ਮਾਰਦੀ ਆ। ਕੋਈ ਨਹੀਂ ਤੇਰੀ ਵੇਟ ਵੂਟ ਕਰਦਾ।
ਤੈਨੂੰ ਕਿਹਨੇ ਕਿਹਾ ਸੀ ਇਸ ਤਰ੍ਹਾਂ ਕਰਨ ਨੂੰ? Why you do this? ਤੂੰ ਪਾਗਲ ਹੈ।
ਅੱਜ ਨਹੀਂ ਮੈਂ ਕਹਿ ਸਕਦੀ ਕਿ ਮੰਮੀ ਨੇ ਵੀ ਕਰਵਾਏ ਸੀਗੇ ਆਪਣੇ, ਕਹਿ ਸਕਦੇ ਹਾਂ, ਤੇ ਮੇਰੇ ਤੋਂ ਹੀ ਉਹਨਾਂ ਨੇ ਕਰਵਾਏ ਸੀਗੇ। ਤਾਂ ਫਿਰ ਮੈਂ ਵੀ ਮਤਲਬ ਕਿ ਮੇਰਾ ਵੈਸੇ ਕੰਮ ਹੀ ਆ ਯਾਰ ਹੈ ਨਾ ਸਲੂਨ ਦਾ। ਬਸ ਮੈਂ ਮੰਮੀ ਨੂੰ ਇਹ ਗੱਲ ਕਹੀ ਹੈ ਵੀ ਮੰਮੀ ਤੁਸੀਂ ਟੈਨਸ਼ਨ ਨਾ ਲਓ, ਜਦੋਂ ਮੈਂ ਆਪਣਾ ਸਲੂਨ ਓਪਨ ਕਰ ਲਿਆ ਨਾ, ਤੁਹਾਡਾ ਸਾਰਾ ਕੁਝ ਕਰ ਦਿਆ ਕਰੂੰਗੀ, ਜੋ ਤੁਸੀਂ ਕਰਵਾਉਣਾ, ਫੇਸ਼ੀਅਲ ਕਰਵਾਉਣਾ, ਕੁਝ ਵੀ ਕਰਵਾਉਣਾ। ਕਿਉਂਕਿ ਮੰਮੀ ਜਦੋਂ ਮੈਨੂੰ ਐਂ ਕਹਿੰਦੇ ਨਾ, ਮੈਂ ਕਿਹਾ- ਪਹਿਲਾਂ ਮੈਨੂੰ ਕਹਿੰਦੇ ਹੁੰਦੇ ਸੀ ਕਿ ਮੈਂ ਕਿਹਾ ਆਪਾਂ ਸ਼ਹਿਰ ਚੱਲੀਏ, ਮੈਂ ਥਰੈਡਿੰਗ ਕਰਵਾਉਣੀ, ਮੈਂ ਇਹ ਕਰਨਾ। ਮੈਂ ਹੁਣ ਤਾਂ ਮੈਂ ਕਿਹਾ ਮੰਮੀ ਤੂੰ ਬਸ ਜਦੋਂ ਮੈਂ ਖੋਲ੍ਹ ਲੈਣਾ, ਟੈਨਸ਼ਨ ਨਹੀਂ ਲੈਣੀ, ਮੈਂ ਤੇਰਾ ਸਾਰਾ ਕੁਝ ਕਰ ਦਿਆ ਕਰੂੰਗੀ। ਸੋ
ਆਹੋ, ਮੰਮੀ ਨੇ ਟੈਨਸ਼ਨ ਕਾਹਤੋਂ ਲੈਣੀ ਆ? ਮੰਮੀ ਨੂੰ ਕੀ ਲੋੜ ਆ? ਮੰਮੀ ਤੇ ਤੇਰੇ ਨਾਲ ਆਪ ਰਲੀ ਆ ਇਹ ਜੇ ਗੰਦੇ ਪੁੱਠੇ ਸਿੱਧੇ ਕੰਮਾਂ ਕਰਨ ਦੇ ਵਿੱਚ। ਮਾਂ ਨੇ ਤੈਨੂੰ ਕੀ ਸਮਝਾਉਣਾ, ਮਾਂ ਨੇ ਤੈਨੂੰ ਕੀ ਰੋਕਣਾ ਹੈ? ਉਹ ਤੇ ਆਪ ਰਲੀ ਆ। ਜਦੋਂ ਤੁਹਾਨੂੰ ਸਾਰਾ ਘਰ ਬੈਠਿਆਂ ਨੂੰ ਵਧੀਆ ਗਿਫਟ ਮਿਲਦੇ ਆ, ਪੈਸਾ ਮਿਲਦਾ, ਸਾਰਾ ਕੁਝ ਮਿਲਦਾ, ਤੇ ਮਾਂ ਨੂੰ ਟੈਨਸ਼ਨ ਲੈਣ ਦੀ ਕੀ ਲੋੜ ਆ? ਦੂਸਰੀ ਗੱਲ, ਗੈਪ ਥੋੜੇ ਜਿਹੇ ਘੱਟ ਪਾਇਆ ਕਰ, ਪਤਾ ਨਹੀਂ ਕੀ ਬੋਲੀ ਜਾਨੀ ਆ।
ਗੱਡੀ ਵਾਸਤੇ ਆਪਾਂ ਕੋਈ ਨਹੀਂ, ਵਾਹਿਗੁਰੂ ਸੁੱਖ ਰੱਖੇ ਨਾ, ਆਪਾਂ ਇਹਦੀ ਜਗ੍ਹਾ ਬਣਾਵਾਂਗੇ ਗੱਡੀ ਦੀ ਵੀ, ਕੋਈ ਟੈਨਸ਼ਨ ਨਹੀਂ। ਹਾਲੇ ਆਪਾਂ ਬਹੁਤ ਕੁਝ ਕਰਨਾ ਹੈ, ਬਹੁਤ ਅੱਗੇ ਤੱਕ ਜਾਣਾ ਹੈ। ਬਹੁਤ ਵੀ ਵੈਸੇ ਲੱਗਿਆ ਪੱਗਿਆ
ਕਹੀ ਜਾਂਦੀ ਆ ਕਿ ਮੈਂ ਹਾਲੇ ਬਹੁਤ ਕੁਛ ਕਰਨਾ ਏ, ਤੇ ਹੁਣ ਤੇਰਾ ਭੱਜਣ ਦਾ ਇਰਾਦਾ ਤਾਂ ਨਹੀਂ ਫੇਰ? ਕੋਈ ਮੁੰਡਾ ਮੰਡਾ ਤਾਂ ਨਹੀਂ ਫਸਾ ਕੇ ਬੈਠੀ ਫੇਰ ਕਿ ਭਲਾ ਚਲੋ ਫੇਰ ਭੱਜ ਭੁੱਜ ਜਾਨੀ ਆ ਤੇ ਫੇਰ ਉਹਨਾਂ ਤੋਂ ਪੈਸੇ ਪੂਸੇ ਮੰਗਾਂਗੇ? ਠੀਕ ਆ ਨਾ, ਆਪਦੀਆਂ ਆਦਤਾਂ ਨੂੰ ਥੋੜਾ ਜਿਹਾ ਸੁਧਾਰ ਲਾ, ਇੰਨੀ ਫੁਕਰੀ ਨਾ ਮਾਰਿਆ ਕਰ, ਠੀਕ ਆ ਨਾ? ਇੱਕ ਨੰਬਰ ਦੀ ਫੁਕਰੀ ਆ ਤੂੰ, ਇੰਨਾ ਜ਼ਿਆਦਾ ਬੋਲਦੀ ਆ, ਇੰਨਾ ਜ਼ਿਆਦਾ ਬੋਲਦੀ ਆ ਨਾ, ਪਤਾ ਨਹੀਂ ਆਪਣੇ ਆਪ ਨੂੰ ਤੂੰ ਕੀ ਸਮਝਦੀ ਆ। ਇਹ ਕੁੜੀ ਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ। ਇਹਨੇ ਇੰਨੀਆਂ ਗਲਤੀਆਂ ਕੀਤੀਆਂ, ਮੰਨਦੀ ਨਹੀਂ ਆ ਮਾਂ ਦੀ ਧੀ। ਇੱਕ ਵੀ ਗਲਤੀ ਆਖਦੇ ਕਿ ਹਾਂ ਮੈਂ ਮੇਰੀ ਗਲਤੀ ਆ, ਮੈਂ ਮੰਨ ਲੈਨੀ ਆ, ਇਹ ਨਹੀਂ ਮੰਨਦੀ।
ਆਪਣਾ ਇਧਰ ਬੋਬੀ ਵਾਸਤੇ ਲਿਆ ਸੀ ਭੁਜੀਆ, ਤਾਂ ਬੋਬੀ ਪਾ ਰਿਹਾ ਸੀਗਾ, ਦੇਖ ਸਕਦੇ ਹੋ ਤੁਸੀਂ ਗਲਾਸਾਂ ਦੇ ਵਿੱਚ। ਤਾਂ ਬੋਬੀ ਵੈਸੇ ਠੰਡਾ ਹੀ ਕਿੱਦਾਂ ਦਾ ਹੈ ਨਾ ਯਾਰ, ਪਾਣੀ ਜਿਸ ਤਰ੍ਹਾਂ ਮੈਂ ਫਸਟ ਟਾਈਮ ਪੀ ਰਹੀ ਹਾਂ। ਮੈਂ ਵੈਸੇ ਜ਼ਿਆਦਾ ਲਿਮਕਾ ਹੀ ਪੀਂਦੀ ਹਾਂ, ਅੱਜ ਤੱਕ ਮੈਂ ਲਿਮਕਾ ਹੀ ਪੀਤਾ, ਹੋਰ ਕੋਕੋ ਕੋਲਾ ਪੀਤਾ ਇੱਕ ਦੋ ਵਾਰੀ ਬਸ, ਅਦਰਵਾਈਜ਼ ਨਹੀਂ। ਇੱਕ ਔਰੇਂਜ ਆ ਵੀ ਸਾਰੇ ਤਰ੍ਹਾਂ ਦੇ ਪੀਤੇ, ਇਹ ਵੀ ਪੀਤਾ ਹੋਇਆ ਹੁਣ ਜੀ, ਬਸ ਯਾਦ ਹੀ ਉਹਦੀ ਨਹੀਂ ਰਹਿੰਦਾ ਕਹਿੰਦੇ।
ਸੋ
Baby, stop it. ਨਹੀਂ ਨਹੀਂ।
ਕਿੰਨੀ ਜ਼ਿਆਦਾ ਕੁੜੀ ਝੂਠੀ ਆ, ਇੱਕ ਮਿੰਟ ਦੇ ਵਿੱਚ ਗਾਲਾਂ ਬਦਲ ਦਿੰਦੀ ਆ। ਹੁਣੇ ਕਹਿੰਦੀ ਸੀ ਮੈਂ ਨਾ ਲਿਮਕਾ ਪੀਤਾ, ਇਹ ਨਹੀਂ ਮੈਂ ਪੀਂਦੀ, ਫਿਰ ਕਹਿੰਦੀ ਨਹੀਂ ਨਹੀਂ ਇਹ ਵੀ ਮੈਂ ਪੀਤਾ ਏ। ਸਾਈਕਲ ਦਾ ਸਟੈਂਡ ਹੁੰਦਾ ਏ, ਪਰ ਇਹ ਕੁੜੀ ਦਾ ਸਟੈਂਡ ਨਹੀਂ ਜੇ ਹੈਗਾ। ਇੰਨੇ ਝੂਠ ਮਾਰਦੀ ਆ ਨਾ ਇਹ, ਇੱਕ ਗੱਲ ਤੇ ਟਿਕਦੀ ਨਹੀਂ ਆ, ਇਹ ਮਿੰਟ ਮਿੰਟ ਬਾਅਦ ਗੱਲ ਗੱਲ ਨੂੰ ਬਦਲ ਦਿੰਦੀ ਆ, ਇੰਨੀ ਜ਼ਿਆਦਾ ਇਹ ਤੇਜ਼ ਆ।
ਤੁਸੀਂ ਥੰਬਨੇਲ 'ਚ ਫੋਟੋ ਦੇਖ ਹੀ ਸਕਦੇ ਹੋ ਗੱਡੀ ਦੀ। ਤਾਂ ਇਹ ਵਾਲਾ ਕਵਰ ਬਾਅਦ 'ਚ ਲੈ ਕੇ ਆਂਦਾ ਸੀ, ਜੋ ਥੰਬਨੇਲ 'ਚ ਫੋਟੋ ਲੱਗੀ ਹੋਈ ਹੈ। ਇਹ ਕਵਰ ਨਹੀਂ ਆਇਆ ਸੀ। ਅਸੀਂ ਬਹੁਤ ਸਾਰਾ ਟਰਾਈ ਕੀਤਾ ਸੀ। ਬੋਬੀ ਗੁੱਸਾ ਵੀ ਹੋ ਗਿਆ ਸੀ ਕਿ ਮੈਂ ਛੋਟਾ ਕਿਉਂ ਲੈ ਕੇ ਆਂਦਾ ਕਵਰ, ਤੂੰ ਵੱਡਾ ਲੈ ਕੇ ਆਉਣਾ ਸੀ। ਮੈਂ ਕਿਹਾ ਮੇਰਾ ਕੀ ਕਸੂਰ ਸੀਗਾ? ਸੋ ਉਸ ਤੋਂ ਮਤਲਬ ਕਿ ਇੱਕ ਦੋ ਨੰਬਰ ਕਹਿ ਸਕਦੇ ਹਾਂ ਆਪਾਂ ਛੋਟਾ ਸੀਗਾ, ਵੀ ਅਸੀਂ ਅੱਗੋਂ ਪਾਉਂਦੇ ਸੀ, ਕਵਰ ਕਰਦੇ ਸੀ, ਪਿੱਛੋਂ ਚੱਕਿਆ ਜਾਂਦਾ ਸੀ। ਜੇ ਪਿੱਛੋਂ ਅਸੀਂ ਕਵਰ ਕਰਦੇ ਸੀ, ਅੱਗੋਂ ਚੱਕਿਆ ਜਾਂਦਾ ਸੀ। ਛੋਟਾ ਸੀ ਕਵਰ। ਤੇ ਉਸ ਤੋਂ ਬਾਅਦ ਅਸੀਂ ਦੇਖ ਸਕਦੇ ਬਹੁਤ ਟਰਾਈ ਕੀਤਾ ਪਰ ਨਹੀਂ ਆਇਆ। ਉਸ ਤੋਂ ਬਾਅਦ ਅਸੀਂ ਉਹੀ ਸ਼ੌਪ 'ਤੇ ਗਏ, ਵਾਪਸ ਕੀਤਾ।
ਤੂੰ ਹਰੇਕ ਕੰਮ ਦੇ ਵਿੱਚ ਬੇਬੇ ਬਣ ਜਾਂਦੀ ਆ, ਕਿਤੇ ਆਪਣੇ ਪਿਓ ਨੂੰ ਵੀ ਘੱਲ ਦਿਆ ਕਰ। ਹਰੇਕ ਕੰਮ ਦੇ ਵਿੱਚ ਅੱਗੇ ਅੱਗੇ ਤੁਰੀ ਫਿਰਦੀ ਰਹਿੰਦੀ ਆ। ਜਦੋਂ ਤੈਨੂੰ ਕਿਸੇ ਚੀਜ਼ ਬਾਰੇ ਪਤਾ ਨਹੀਂ ਹੁੰਦਾ, ਕਿਸੇ ਕੰਮ ਬਾਰੇ ਪਤਾ ਹੀ ਨਹੀਂ ਹੁੰਦਾ, ਤੈਨੂੰ ਇੰਨਾ ਅਕਲ ਹੀ ਨਹੀਂ ਹੈਗੀ, ਨੰਬਰ ਨੰਬਰ ਤੂੰ ਦੱਸੀ ਜਾਂਦੀ ਆ। ਤੂੰ ਮਾਡਲ ਦੱਸ ਦੇ ਕਿ ਆਹ ਗੱਡੀ ਦਾ ਮਾਡਲ ਆ ਤੇ ਉਹ ਤੈਨੂੰ ਉਸ ਚੀਜ਼ ਦਾ ਕਵਰ ਦੇ ਦੇਣਗੇ, ਹਨਾ? ਜੇ ਤੈਨੂੰ ਇਹਨਾਂ ਚੀਜ਼ਾਂ ਦਾ ਬਾਰੇ ਪਤਾ ਨਾ ਹੋਵੇ ਤੇ ਕਿਸੇ ਨੂੰ ਪੁੱਛ ਲਿਆ ਕਰ। ਮੂੰਹ ਚੁੱਕ ਕੇ ਤੇ ਇਕੱਲੀ ਚੱਲ ਜਾਂਦੀ ਆ, ਪਰ ਬਹਾਨਾ ਚਾਹੀਦਾ ਵਾ, ਫੋਨ ਤੇ ਗੱਲਾਂ ਜੋ ਕਰਨੀਆਂ ਹੁੰਦੀਆਂ ਵਾ, ਤੇ ਜਾਂ ਫਿਰ ਮਿਲਣ ਮੁਲਣ ਦੇ ਬਹਾਨੇ ਚੱਲ ਜਾਂਦੀ ਆ ਕਿ ਮੈਂ ਗੱਡੀ ਦਾ ਕਵਰ ਲੈਣ ਜਾਣਾ, ਹੋਰ ਹੀ ਚੰਦ ਚਾੜ ਕੇ ਆ ਜਾਂਦੀ। ਧਿਆਨ ਹੀ ਨਹੀਂ ਤੇਰਾ ਜਦੋਂ
ਗॉड, ਇੰਨੀ ਬੈਡ ਕਰ ਲਿਆ।
ਲਵ ਸਟੋਰੀ ਸੁਣਾ ਦਿੰਦੇ ਆ, ਚਲੋ ਬੈਠੋ।
ਨਾਲ ਨਾਲ ਤੁਸੀਂ ਆਪਣਾ ਖਾਣਾ ਪਾਣੀ।
ਇਹ ਗੱਲ ਹੈਗੀ ਆ।
ਤੂੰ ਸੱਚੀ ਸੱਚੀ ਦੱਸ ਕਿ ਕੀ ਖਾਧਾ ਈ ਅੱਜ, ਇਹ ਤੂੰ ਦੱਸ। ਲਵ ਸਟੋਰੀ ਬਾਅਦ ਵਿੱਚ ਸੁਣਾਈ, ਪਹਿਲਾਂ ਤੂੰ ਇਹ ਦੱਸ ਅੱਜ ਕੀ ਖਾਧਾ ਈ। ਕਿਵੇਂ ਦੀਆਂ ਹਰਕਤਾਂ ਕਰੀ ਜਾਂਦਾ ਹੈ, ਲੱਛਣ ਦੇਖੋ ਕੀ ਕਰਦਾ ਹੈ। ਤੁਹਾਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ। ਇਹਨਾਂ ਦੇ ਵਿਊ ਜਾਂਦੇ ਹੁਣ ਡਾਊਨ ਡਾਊਨ, ਤੇ ਕੋਈ ਨਾ ਕੋਈ ਇਹਨਾਂ ਨੂੰ ਵੀਡੀਓ ਬਣਾਉਣ ਵਾਸਤੇ ਕੁਝ ਹੁੰਦਾ ਨਹੀਂ ਹੈ ਤੇ ਲਵ ਸਟੋਰੀ ਤੀਜੇ ਕੁ ਦਿਨ ਚੁੱਕ ਕੇ ਲੈ ਆਉਂਦੇ ਆ, ਕਦੇ ਕੋਈ ਕਦੇ ਕੋਈ। ਇਹਦੀਆਂ ਜਾ ਕੇ ਚੈਨਲ ਤੇ ਚੈੱਕ ਕਰ ਲਓ, ਪਤਾ ਨਹੀਂ ਕਿੰਨੀਆਂ ਲਵ ਸਟੋਰੀਆਂ ਲੈ ਕੇ ਆ ਗਿਆ। ਲੋਕਾਂ ਨੂੰ ਸਾਰਾ ਪਤਾ ਹੁੰਦਾ ਹੈ ਕਿ ਭੱਜ ਗਿਆ ਜੇ, ਭੱਜ ਗਿਆ ਜੇ, ਫਿਰ ਵੀ ਉਹੋ ਜਿਹੇ ਲੋਕ ਆ ਜਿਹੜੇ ਇਹਨਾਂ ਦੇ ਸਵਾਦ ਲੈਂਦੇ ਲਵ ਸਟੋਰੀਆਂ ਦੇ।
ਤੇ ਅਸੀਂ ਵਿਆਹ ਚਲੇ ਗਏ ਜੀ। ਉਦੋਂ ਨਾ ਮੇਰੀ ਮੈਨੂੰ ਸ਼ੌਂਕ ਹੈ ਮੈਂ ਜਿੱਦਾਂ ਟੀ-ਸ਼ਰਟ ਆ, ਜਿੱਦਾਂ ਸ਼ਰਟ ਆ ਲਾ ਟਾਈਟ ਟਾਈਟ ਦਾ, ਜਿੱਦਾਂ ਹੁਣ ਫਿਟਿੰਗ ਦੇ ਵਿੱਚ ਜਿੱਦਾਂ ਕਾਫੀ ਸੋਹਣੀ ਲੱਗਦੀ ਵੀ, ਮੈਨੂੰ ਪਤਾ ਮੈਂ ਕੀ ਕਹਿ ਸਕਦਾ ਹੁਣ।
ਤੁਹਾਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ। ਤੇਰੀ ਮਾਂ ਸਾਹਮਣੇ ਬੈਠੀ ਆ ਤੇ ਫਿਰ ਵੀ ਆਪਦੀਆਂ ਲਵ ਸਟੋਰੀਆਂ ਲੈ ਕੇ ਆ ਗਏ। ਪਰ ਇਹਨਾਂ ਨੂੰ ਸ਼ਰਮ ਕਾਹਦੀ, ਮਾਂ ਤੇ ਆਪ ਨਾਲ ਲੱਗੀ ਆ ਤੇ ਉਹਨਾਂ ਨੇ ਕੀ ਸਮਝਾਉਣਾ, ਇਹ ਅੱਗੋਂ ਦੰਦ ਕੱਢੀ ਜਾਂਦੀਆਂ। ਕੋਈ ਹਾਲ ਨਹੀਂ ਇਹਨਾਂ ਦਾ ਵੈਸੇ।
ਟੀ-ਸ਼ਰਟ ਇਹਨਾਂ ਥੋੜੀ ਜਿਹੀ ਸੀਗੀ ਖੁੱਲੀ, ਮੈਂ ਕਿਹਾ ਚੱਲ ਟਾਈਟ ਕਰਾ ਲਈਏ। ਇਹਨਾਂ ਦੀ ਉੱਥੇ ਦੁਕਾਨ ਹੁੰਦੀ ਸਟਿਚਿੰਗ ਦੀ। ਇਹ ਜੇ ਤੂੰ ਵੀ ਵਿੱਚ ਆਇਆ ਤਾਂ ਫੇਰ ਗੱਲ ਬਣਨੀ ਆ। ਆਹ ਫੋਨ ਫੜਾ ਤਾ।
ਮੈਨੂੰ ਸੰਗ ਲੱਗਦੀ।
ਨਹੀਂ ਆਇਆ, ਸੰਗ ਲੱਗਦੀ, ਆਇਆ ਆਇਆ।
ਐਕਟਿੰਗ ਵੇਖੋ ਕਿਵੇਂ ਕਰਦੀ ਆ, ਕਹਿੰਦੀ ਆ ਮੈਨੂੰ ਸ਼ਰਮ ਆਉਂਦੀ ਆ, ਸੰਗ ਲੱਗਦੀ ਆ। ਉਦੋਂ ਨਹੀਂ ਤੈਨੂੰ ਸੰਗ ਆਈ ਜਦੋਂ ਵਿਆਹ ਤੋਂ ਪਹਿਲਾਂ ਤੁਰੀ ਫਿਰਦੀ ਹਾਂ ਤੇ ਜਵਾਕ ਵੀ ਜੰਮ ਲਿਆ, ਉਦੋਂ ਨਹੀਂ ਤੁਹਾਨੂੰ ਸੰਗ ਆਈ। ਹੁਣ ਤੁਹਾਨੂੰ ਸੰਗ ਆਉਂਦੀ ਜਦੋਂ ਸਾਰਾ ਕੁਝ ਹੋ ਗਿਆ ਵਾ, ਵਿਆਹ ਵਿਊ ਵੀ ਹੋ ਗਏ ਆ, ਜਵਾਕ ਵੀ ਜੰਮ ਲਿਆ ਤੇ ਹੁਣ ਤੁਹਾਨੂੰ ਸੰਗ ਲੱਗਦੀ ਆ। ਕੀ ਬੱਚਿਆਂ ਨੂੰ ਸਿੱਖਿਆ ਦੇਣ ਦਿਆ ਜੇ ਲਵ ਸਟੋਰੀਆਂ ਸੁਣਾ ਸੁਣਾ ਕੇ ਕਿ ਐਦਾਂ ਕਰਕੇ ਭੱਜੋ? ਕੋਈ ਚੰਗਾ ਮੈਸੇਜ ਛੱਡਿਆ ਕਰੋ ਲੋਕਾਂ ਨੂੰ। ਤੀਜੇ ਦਿਨ ਕੋਈ ਨਾ ਕੋਈ ਲਵ ਸਟੋਰੀਆਂ ਲੈ ਕੇ ਤੇ ਆ ਜਾਂਦੇ ਜੇ। ਸਿਰਫ ਵਿਊ ਦਾ ਚੱਕਰ ਆ, ਹੋਰ ਕੋਈ ਗੱਲਬਾਤ ਨਹੀਂ ਗੀ। ਵਿਊ ਵਿਊ ਵਿਊ, ਪੈਸਾ ਪੈਸਾ, ਬਸ ਇਹੀ ਕੁਛ ਇਹਨਾਂ ਕੋਲ।
ਕਹਿੰਦੇ ਵੀ ਸਾਡੇ ਮਤਲਬ ਆਪਣੇ ਮਾਮੇ ਆ, ਕਹਿੰਦਾ ਵੀ ਮੇਰੀ ਭੂਆ ਦਾ ਮੁੰਡਾ ਆ। ਉਹਨੇ ਏਦਾਂ ਕਿਹਾ ਮੇਰੀ ਭੂਆ ਦਾ ਮੁੰਡਾ ਆ।
ਉੱਥੇ ਗੱਲਾਂ ਬਾਤਾਂ ਕੀਤੀਆਂ ਤੇ ਮੈਂ ਕਿਹਾ ਚੱਲ ਚੱਲੀਏ ਆਪਾਂ ਇਹਦੇ ਸੌ ਕਹਿੰਦਾ ਚੱਲ ਚੱਲੀਏ। ਅਸੀਂ ਭਰਾਵਾ ਉੱਥੋਂ ਚੱਲੇ, ਪ੍ਰੀਤੀ ਮੇਰੇ ਵੱਲ ਦੇਖੀ ਜਾਵੇ ਦੇਖੀ ਜਾਵੇ ਤੇ ਜੋ ਦੇਖਣ ਲੱਗੀ ਇਹ ਨਿਗਾਹ ਨੂੰ ਹੈ ਇਹਨੇ ਰੱਖੀ ਪੂਰੀ ਮੇਰੇ ਤੇ। ਤੇ
ਤਾਂ ਪ੍ਰੀਤ, ਤੂੰ ਸ਼ੁਰੂ ਤੋਂ ਹੀ ਬੇਸ਼ਰਮ ਸੀ, ਬੇਸ਼ਰਮ ਜਨਾਨੀ, ਠੀਕ ਆ ਨਾ? ਜਿਹੜੇ ਤੂੰ ਬਗਾਨੇ ਮੁੰਡਿਆਂ ਨੂੰ ਤੱਕਦੀ ਹਾਂ, ਦੇਖਦੀ ਹਾਂ, ਫਿਰ ਤਾਂ ਤੂੰ ਬੇਸ਼ਰਮ ਹੀ ਹੋਈ। ਫਿਰ ਤੈਨੂੰ ਅਕਲ ਕਿੱਥੋਂ ਹੋਈ? ਸੁੱਡਲੇ ਉਹ ਜਿਹਾ ਉਹ ਆ, ਤੂੰ ਉਹਦੇ ਵੱਲ ਕਿਉਂ ਵੇਖਦੀ ਹਾਂ? ਬੜਾ ਸਲਮਾਨ ਖਾਨ ਸੀ।
ਇਹਨਾਂ ਦੇ ਅਗਲਾ ਮੋੜ ਕੱਟਿਆ, ਮੇਰੇ ਵੱਲ ਧਿਆਨ ਨਹੀਂ ਦਿੱਤਾ ਹੈਂ। ਜਦੋਂ ਮੈਂ ਮੋੜ ਕੱਟਿਆ ਇਹਨਾਂ ਦੇ ਇੱਥੋਂ ਆਪਣੇ ਇਹਨਾਂ ਦੀ ਦੁਕਾਨ ਤੋਂ ਅਗਲਾ ਮੋੜ ਜਦੋਂ ਮੈਂ ਕੱਟਣ ਲੱਗਾ ਹੈਂ, ਜਦੋਂ ਮੈਂ ਪਿੱਛੇ ਮੁੜ ਕੇ ਦੇਖਿਆ ਪ੍ਰੀਤੀ ਮੇਰੇ ਵੱਲ ਦੇਖਣ ਡਈ। ਮੈਂ ਕਿਹਾ ਲੈ ਵੀ ਸੌਰਵ ਸਿਆਂ ਗੱਲ ਬਣਦੀ ਪਈ ਆ। ਤੇ ਉਸ ਤੋਂ ਬਾਅਦ ਜੀ ਫਿਰ ਏਦਾਂ ਨਾ ਅਸੀਂ ਵਿਆਹ ਵੀ ਤੇ ਸੀਗੇ ਦੋ, ਦੋ ਦਿਨ ਜਿੱਦਾਂ ਵਿਆਹ ਤੇ
ਦੇਖੋ ਕਿਵੇਂ ਦੰਦ ਕੱਢਦੀਆਂ ਏ। ਉਹ ਪਤਾ ਨਹੀਂ ਕਿਵੇਂ ਦੇ ਲੋਕ ਆਪਣੀ ਮਾਂ ਦੇ ਸਾਹਮਣੇ ਹੀ ਸਟੋਰੀਆਂ ਸੁਣਾਉਂਦੇ ਏ। ਦੂਸਰੀ ਗੱਲ ਕਿ ਇਹ ਡੰਗਰ ਜਿਹੜੀ ਆ ਕਿੱਦਾਂ ਹੁਣ ਦੰਦ ਕੱਢਣ ਡਈ ਆ, ਤੈਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ? ਤੁਹਾਡਾ ਬੱਚਾ ਹੁਣ ਸਗੋਂ ਵੱਡਾ ਹੋਣ ਡਿਆ ਏ, ਹਨਾ, ਤੇ ਕੱਲ੍ਹ ਨੂੰ ਵੱਡਾ ਹੋਇਆ ਤੇ ਉਹ ਕੀ ਸੋਚੂਗਾ ਤੁਹਾਡੇ ਬਾਰੇ ਕਿ ਸਾਡੇ ਮਾਂ ਪਿਓ ਆਹ ਗੰਦ ਪਾਉਂਦੇ ਰਹੇ ਰੀਲਾਂ ਦੇ ਤੇ ਵੀਡੀਓ ਤੇ ਵਲੌਗ ਬਣਾ ਬਣਾ ਕੇ ਤੁਸੀਂ ਲੋਕਾਂ ਨੂੰ ਆਹ ਸਿੱਖਿਆ ਦਿੰਦੇ ਜੇ। ਤੁਹਾਡੇ ਬੱਚੇ ਨੇ ਵੀ ਤੁਹਾਡੇ ਤੋਂ ਵੇਖ ਕੇ ਸਿੱਖਣਾ ਏ, ਜੋ ਤੁਸੀਂ ਕਰਦੇ ਹੋ ਨਾ ਉਹੀ ਉਹਨੇ ਤੁਹਾਡੇ ਤੋਂ ਦੇਖ ਕੇ ਸਿੱਖਣਾ ਏ, ਠੀਕ ਆ ਨਾ?
ਬੈਠੀ ਹੁੰਦੀ ਸੀ, ਇਹਨੇ ਦੇਖੀ ਜਾਣਾ, ਮੈਂ ਇਹਦੇ ਵੱਲ ਦੇਖੀ ਜਾਣਾ, ਦੋ ਦਿਨ ਦੀ ਅੱਖ ਮਟਕਾ ਚੱਲਦਾ ਸੀ। ਹਾਂ, ਦੋ ਦਿਨ ਇੱਕ ਦੂਜੇ ਨਾਲ ਹੀ।
ਇਹ ਗੱਲ ਸੁਣਿਓ ਵੀ, ਗੁੱਸਾ ਨਾ ਕਰਿਓ, ਇਹ ਡਾਇਰੈਕਟ ਹੈ ਅੱਜ, ਇਹ ਡਾਇਰੈਕਟ ਹੀ ਅੱਜ।
ਚਲੋ ਕੋਈ ਨਾ ਵੀ ਇਹਨਾਂ ਵੱਲ ਚੱਲਦਾ।
ਬਹਾਦਰੀ ਦਾ ਕੰਮ ਦੱਸਣ ਦਾ ਜੇ ਨਾ ਕਿ ਅਸੀਂ ਬੜਾ ਬਹਾਦਰੀ ਦਾ ਕੰਮ ਕੀਤਾ ਏ, ਤੇ ਮਾਂ ਦੇ ਸਾਹਮਣੇ ਦੱਸਣ ਦਾ ਜੇ, ਉਹੋ ਜਿਹੀ ਮਾਂ ਵਾ ਕਿ ਆਂਦਾ ਮੇਰਾ ਅੱਖ ਮਟੱਕਾ ਚੱਲਣ ਦਿਆ। ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਆਪਣੀ ਮਾਂ ਪਿਓ ਦੇ ਸਾਹਮਣੇ ਇਦਾਂ ਬੋਲ ਸਕਦੇ ਹੋ ਕਿ ਸਾਡਾ ਅੱਖ ਮਟੱਕਾ ਚੱਲਣ ਦਿਆ? ਇਹ ਗੱਲ ਕਿੱਧਰ ਨੂੰ ਜਾਂਦੀ ਆ? ਉਹ ਤੁਹਾਡਾ ਬੱਚਾ ਕੀ ਸੋਚੂਗਾ ਤੁਹਾਡੇ ਬਾਰੇ? ਭੋਰਾ ਵੀ ਅਕਲ ਮੌਤ ਨਹੀਂ ਹੈਗੀ ਤੁਹਾਨੂੰ, ਥੋੜਾ ਦਿਮਾਗ ਤੋਂ ਕੰਮ ਲਿਆ ਕਰੋ। ਤੀਜੇ ਕੁ ਦਿਨ ਲਵ ਸਟੋਰੀਆਂ ਲੈ ਕੇ ਆ ਜਾਂਦੇ ਜੇ। ਨਹੀਂ, ਜੇ ਨਹੀਂ ਵੀਡੀਓ ਬਣਾਉਣ ਵਾਸਤੇ ਕੁਝ ਹੁੰਦਾ ਨਾ ਤੇ ਨਾ ਵੀਡੀਓ ਬਣਾਇਆ ਕਰੋ, ਕਿਤੇ ਨਹੀਂ ਤੁਹਾਡੇ ਵਿਊ ਘਟਦੇ, ਠੀਕ ਆ ਨਾ?
ਇਸ ਗੱਲ ਨੂੰ ਨਹੀਂ ਕਰਦੇ ਕਿਉਂਕਿ ਬੰਦਾ ਸੈੱਟ ਹੀ ਨਹੀਂ ਹੁੰਦਾ ਅਗਲਾ। ਹੁਣ ਅਸੀਂ ਜੇ ਗੱਲ ਕਰੀਏ ਸਾਡੇ ਨਿਆਣੇ ਆ ਨਾ, ਕੱਲ੍ਹ ਨੂੰ ਸਾਡੇ ਨਿਆਣੇ ਵੱਡੇ ਹੋਣੇ ਆ ਨਾ, ਕੱਲ੍ਹ ਨੂੰ ਇਹ ਇੱਦਾਂ ਦਾ ਕੋਈ ਗਲਤ ਸਟੈਪ ਚੱਕਣਗੇ ਹਨਾ, ਅਗਲਾ ਬੰਦਾ ਕੋਈ ਉਮਰ ਇੱਕ ਤਾਂ ਉਮਰ ਘੱਟ, ਇੱਕ ਉੱਤੋਂ ਬੰਦਾ ਕੋਈ ਕਰਦਾ ਨਾ ਹੋਵੇ ਨਾ, ਨਾ ਕੋਈ ਪੱਲੇ ਵੀ ਨਾ ਹੋਵੇ, ਘਰ ਬਾਰ ਵੀ ਨਾ, ਅਸੀਂ ਕਿੱਦਾਂ ਵਿਆਹ ਕਰ ਅਸੀਂ ਵੀ ਨਹੀਂ ਕਰਾਂਗੇ ਹਨਾ, ਇੱਦਾਂ ਹੀ ਇਹਦੇ ਘਰ ਦੇ ਵੀ ਨਹੀਂ ਕਰਦੇ ਪਏ, ਠੀਕ ਆ। ਚਲੋ ਜੀ ਬਾਬਾ ਜੀ
ਤੁਸੀਂ ਅੱਜ ਗੰਦ ਪਾਉਂਦਾ ਏ, ਉਹੀ ਕੁਛ ਤੁਹਾਡੇ ਬੱਚਿਆਂ ਨੇ ਪਾਉਣਾ, ਤੁਹਾਡੇ ਬੱਚਿਆਂ ਨੇ ਤੁਹਾਡੇ ਤੋਂ ਸਿੱਖਣਾ। ਕੁਛ ਹੁਣ ਨਾ ਸਿੱਖਣਗੇ, ਜਦੋਂ ਤੁਹਾਡੇ ਵਲੌਗ ਦੇਖਣਗੇ, ਵੀਡੀਓ ਦੇਖਣਗੇ, ਉਦੋਂ ਦਾ ਕੁਝ ਸਿੱਖਣਗੇ, ਉਦੋਂ ਤਾਂ ਦੇਖਿਆ ਕਰਨਗੇ ਕਿ ਸਾਡੇ ਮਾਂ ਪਿਓ ਆਹ ਗੰਦ ਪਾਉਂਦੇ ਰਹੇ ਸੀ ਨੈੱਟ ਤੇ, ਤੇ ਗਾਲਾਂ ਵੀ ਲੋਕਾਂ ਤੋਂ ਫਰੀ ਦੀਆਂ ਲੈਂਦੇ ਰਹੇ ਸੀ। ਫਿਰ ਕਹਿ ਦਿੰਦੇ ਲੋਕੀ ਸਾਨੂੰ ਗਲਤ ਬੋਲਦੇ ਆ, ਜਦੋਂ ਤੁਹਾਡੀਆਂ ਹਰਕਤਾਂ ਹੀ ਨਹੀਂ ਠੀਕ।
ਚਾਹੁੰਦੇ ਆ ਪ੍ਰੋਪਰ ਤਰੀਕੇ ਨਾਲ ਵੀ ਜੋ ਵੀ ਸਾਡਾ ਮਤਲਬ ਚੱਕਰ ਚੁੱਕਰ ਕਾਫੀ ਪਏ ਆ, ਸਾਰਾ ਕੁਝ ਸੁਣਨਾ ਚਾਹੁੰਦੇ ਆ। ਤੇ ਕਈਆਂ ਦੇ ਸਵਾਲ ਇਹ ਵੀ ਆ ਜੀ ਮਨਵੀਰ ਕਿੱਥੋਂ ਆਇਆ ਜੀ, ਮੁੰਡਾ ਕਿਹੜਾ ਆ, ਤਾਂ ਕਈਆਂ ਨੂੰ ਅਜੇ ਤੱਕ ਪਤਾ ਹੀ ਨਹੀਂ ਹੈਗਾ ਨਾ। ਸਾਰਾ ਕੁਝ ਤੁਹਾਨੂੰ ਜੇ ਪ੍ਰੋਪਰ ਤੁਸੀਂ ਤਰੀਕੇ ਨਾਲ ਸੁਣਨਾ ਆ ਤੇ ਫਿਰ ਆਪਾਂ ਪਾਰਟ ਦੂਜਾ ਵੀ ਪਾ ਦਾਂਗੇ ਲਵ ਸਟੋਰੀ ਦਾ ਨਾ, ਸਾਰੇ ਪਾਰਟ ਅਪਲੋਡ ਕਰ ਦਾਂਗੇ। ਪਹਿਲਾਂ ਤਾਂ ਇਹ ਵਾਲੇ
ਨਹੀਂ, ਤੂੰ ਇੰਨੇ ਟਾਈਮ ਦਾ ਗਿਆਨ ਦੇਣ ਦਿਆ ਤੇ ਲੋਕਾਂ ਨੂੰ ਪਤਾ ਨਹੀਂ ਲੱਗਾ ਕਿ ਤੁਹਾਡੀ ਲਵ ਸਟੋਰੀ ਸੀ, ਤੁਹਾਨੂੰ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਸਾਰਾ ਕੁਝ ਤੇ ਤੂੰ ਦੱਸ ਦਿੱਤਾ। ਹੁਣ ਤਾਂ ਅਸੀਂ ਪਾਰਟ ਟੂ ਕਰਕੇ ਕੀ ਲੈਣਾ? ਸਾਨੂੰ ਨਹੀਂ ਨਾਲੇ ਚਾਹੀਦਾ ਤੁਹਾਡਾ ਪਾਰਟ ਟੂ, ਤੁਸੀਂ ਆਪਣੇ ਕੋਲ ਹੀ ਰੱਖੋ। ਤੁਸੀਂ ਕੀ ਸਿੱਖਿਆ ਦਿੰਦੇ ਜੇ ਲੋਕਾਂ ਨੂੰ? ਕੋਈ ਵਧੀਆ ਮੈਸੇਜ ਛੱਡਦੇ ਜੇ? ਤੁਸੀਂ ਲੋਕਾਂ ਦੇ ਬੱਚਿਆਂ ਦੀ ਜ਼ਿੰਦਗੀ ਖਰਾਬ ਕੀਤੀ ਜੇ।
ਕੋਈ ਗਲਤ ਕੰਮਾਂ ਵੱਲ ਲੋਕਾਂ ਦੇ ਬੱਚੇ ਪੈ ਜਾਂਦਾ ਆ, ਛੋਟੀ ਛੋਟੀ ਉਮਰ ਦੇ ਵਿੱਚ ਭੱਜ ਕੇ ਵਿਆਹ ਕਰਾਉਂਦੇ ਆ, ਉਹਨਾਂ ਦੇ ਦਿਮਾਗ 'ਤੇ ਇੰਨਾ ਜ਼ਿਆਦਾ ਅਸਰ ਪੈ ਜਾਂਦਾ। ਤੁਸੀਂ ਆਪਣੇ ਦਿਮਾਗ ਤੋਂ ਕੰਮ ਹੀ ਨਹੀਂ ਲੈਂਦੇ। ਜੋ ਗਲਤੀ ਹੋ ਗਈ ਸੋ ਹੋ ਗਈ, ਲੋਕਾਂ ਨੂੰ ਹੁਣ ਕੀ ਸਾਬਤ ਕਰਨਾ ਚਾਹੁੰਦੇ ਜੇ ਤੁਸੀਂ ਦੱਸਦੇ ਜੇ?
ਕਰਾਂਗੇ ਹਨਾ, ਸਾਰਾ ਕੁਝ ਦੱਸਾਂਗੇ ਵੀ ਕੀ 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 ਕਿੱਦਾਂ ਮਤਲਬ ਪ੍ਰੋਬਲਮ ਆਈ ਆ, ਕੌਣ ਕੌਣ ਸਾਨੂੰ ਕਿੱਦਾਂ, ਕਿੰਨੇ ਜਾਣੇ ਸਾਨੂੰ ਮਿਲਦੇ ਆ, ਕਿੰਨੇ ਨਹੀਂ ਮਿਲਦੇ ਹਨਾ। ਕਈਆਂ ਨੂੰ ਤਾਂ ਡਾਊਟ ਯਾਰ ਆਹ ਨਹੀਂ ਮਿਲਦਾ, ਸਾਰਾ ਆਪਾਂ ਮਤਲਬ ਕਲੀਅਰ ਜੇ ਤੁਸੀਂ ਚਾਹੁੰਦੇ ਆ ਕਰ ਦਿਓ, ਫਿਰ ਆਪਾਂ ਸਾਰਿਆਂ ਨੂੰ ਦੱਸਾਂਗੇ ਨਾ ਪ੍ਰੋਪਰ ਤਰੀਕੇ ਨਾਲ। ਕਈਆਂ ਦੇ ਮਨ 'ਚ ਇਹ ਆ, ਕਈ ਕਹਿ ਰਹੇ ਨੇ ਭੱਜ ਗਿਆ ਜੀ ਉਹ ਏਦਾਂ ਦਾ ਨਾ, ਉਹ ਸਾਰਾ ਵਹਿਮ ਕੱਢਾਂਗੇ। ਸਾਰੀਆਂ ਗੱਲਾਂ ਬਾਤਾਂ ਸੁਣਨੀਆਂ ਚਾਹੁੰਦੇ ਆ ਤਾਂ ਵੀ ਦੱਸ ਦਿਓ ਕਮੈਂਟ ਦੇ ਵਿੱਚ ਤੇ ਆਪਾਂ ਤੁਹਾਨੂੰ ਸਾਰੀ ਗੱਲਬਾਤ ਤੁਹਾਡੇ
ਜਦੋਂ ਤੁਸੀਂ ਭੱਜ ਕੇ ਵਿਆਹ ਕਰਵਾਇਆ ਏ ਤੇ ਫਿਰ ਲੋਕਾਂ ਨੇ ਕਹਿਣਾ ਹੀ ਆ ਕਿ ਤੁਸੀਂ ਭੱਜ ਕੇ ਵਿਆਹ ਕਰਵਾਇਆ ਏ, ਠੀਕ ਆ ਨਾ? ਇਹ ਤੁਸੀਂ ਦੱਸਿਆ ਸੀ ਨਾ ਲੋਕਾਂ ਨੂੰ, ਤੇ ਹੁਣ ਫਿਰ ਤੁਸੀਂ ਲੋਕਾਂ ਨੂੰ ਕਹਿੰਦੇ ਜੇ ਕਿ ਸਾਨੂੰ ਕਮੈਂਟ ਕਰਕੇ ਪੁੱਛਦੇ ਆ ਇੱਦਾਂ ਉੱਦਾਂ ਜੋ ਵੀ ਆ ਨਾ, ਕਿ ਉਹਨਾਂ ਦੇ ਡਾਊਟ ਸਾਰੇ ਕਲੀਅਰ ਕਰਨੇ ਆ, ਠੀਕ ਆ ਨਾ? ਫਿਰ ਨਾ ਲੋਕਾਂ ਨੂੰ ਦੱਸਿਆ ਕਰੋ, ਤੁਸੀਂ ਆਪ ਹੀ ਦੱਸਦੇ ਜੇ। ਹੋਰ ਲੋਕਾਂ ਨੂੰ ਸੁਪਨਾ ਥੋੜ੍ਹਾ ਆਉਂਦਾ ਘਰ ਬੈਠਿਆਂ ਨੂੰ ਕਿ ਤੁਹਾਡੀ ਲਾਈਫ ਦੇ ਵਿੱਚ ਕੀ ਚੱਲਦਾ ਪਿਆ ਏ। ਆਪਣੀਆਂ ਪਰਸਨਲ ਗੱਲਾਂ ਘਰੇ ਰੱਖਿਆ ਕਰੋ, ਫਿਰ ਨਾ ਲੋਕਾਂ ਨੂੰ ਦੱਸਿਆ ਕਰੋ। ਫਿਰ ਲੋਕਾਂ ਨੇ ਤੇ ਪੁੱਛਣਾ ਹੀ ਆ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਚੱਲਦਾ ਪਿਆ ਏ। ਡੰਗਰ ਜਿਹੇ ਤੇ।
ਪਰ ਇਹ ਕਰਨਾ ਹੀ ਆ।
ਇਹ ਹਾਏ, ਇਹ ਤਾਂ ਮੈਂ ਪੁੱਤ ਮੈਂ ਪੈਸੇ ਦੇ ਕੇ ਕਰਾ ਲੈਣਾ, ਤੂੰ ਨਾ ਅਕਲ ਕਰ ਲੈ ਥੋੜੀ ਜਿਹੀ, ਹੈ ਨਾ?
ਹਾਂ।
ਦੇਖ ਲੈ।
ਆਂਟੀ, ਤੁਸੀਂ ਸਿਆਣੇ ਬਿਆਣੇ ਹੈਗੇ ਜੇ, ਆਪਣੀ ਧੀ ਨੂੰ ਕਹਿੰਦੇ ਜੇ ਅਕਲ ਕਰ, ਤੇ ਅਕਲ ਨੂੰ ਹੱਥ ਤੁਸੀਂ ਮਾਰੋ, ਥੋੜ੍ਹਾ ਦਿਮਾਗ ਤੋਂ ਤੁਸੀਂ ਕੰਮ ਲਿਆ ਕਰੋ। ਤੁਸੀਂ ਵੀ ਬਹੁਤ ਗੰਦ ਪਾਇਆ ਹੈ। ਹਰੇਕ ਟਾਈਮ ਹਰੇਕ ਗੱਲ ਤੇ ਆਪਣੀ ਕੁੜੀ ਨੂੰ ਅੱਗੇ ਲੈ ਕੇ ਆ ਜਾਂਦੇ, ਕੈਮਰਾ ਚੌਵੀ ਘੰਟੇ ਔਨ ਹੀ ਰੱਖਦੇ ਜੇ, ਉਹਨਾਂ ਨੂੰ ਅੱਗੋਂ ਪਿੱਛੋਂ ਸਾਰਾ ਮਾਰ ਮਾਰ ਦਿਖਾਉਂਦੇ ਜੇ। ਘਰ ਵਾਲਿਆਂ ਦੇ ਜਿਹੜੇ ਕੱਪਲ ਵਲੋਗਰ ਉਹ ਤੇ ਕਰਦੇ ਕਰਦੇ, ਤੁਸੀਂ ਮਾਵਾਂ ਵੀ ਨਾਲ ਰਲੀਆਂ ਪਈਆਂ ਜੇ ਮੁਸ਼ਕੀ ਦੀ ਮਾਂ ਵਾਂਗੂ, ਸਾਰਾ ਦਿਨ ਆਪਣੀ ਕੁੜੀ ਨੂੰ ਦਿਖਾਉਂਦੇ ਰਹਿੰਦੇ ਜੇ।
ਗॉड, ਇੰਨੀ ਬੈਡ ਕਰ ਲਿਆ।
ਸੋਚਿਆ ਚਲੋ ਅੱਜ ਤੁਹਾਨੂੰ ਕੈਮਰਾਮੈਨ ਦੇ ਵੀ ਦਰਸ਼ਨ ਕਰਾ ਹੀ ਦਿੰਨੇ ਆ। ਆ ਜੇ ਦੀ ਮਾਂ ਜਿਹੜੀ ਚੌਵੀ ਘੰਟੇ ਕੈਮਰਾ ਔਨ ਰੱਖ ਛੱਡਦੀ ਆ ਤੇ ਇੰਨੀ ਜ਼ਿਆਦਾ ਐਕਟਿੰਗ ਕਰਦੀ ਆ, ਮੇਰੀ ਧੀ ਅੱਜ ਕੀ ਕਰਦੀ ਸੀ, ਧੀ ਤੁਹਾਡੇ ਆਹ ਚੰਦ ਚਾੜਦੀ ਜੇ, ਪਾ ਕੇ ਗੰਦੇ ਜਿਹੇ ਕੱਪੜੇ ਬਹਿ ਜਾਂਦੀ ਹੈਗੀ। ਇਹਨੂੰ ਭੋਰਾ ਵੀ ਸੰਗ ਸ਼ਰਮ, ਕੀ ਲੱਛਣ ਕਰਦੀ ਏ। ਬਸ ਅੰਗ ਪ੍ਰਦਰਸ਼ਨ ਕਰਨਾ ਹੁੰਦਾ, ਆਪਣਾ ਜਿਸਮ ਦਿਖਾਉਣਾ ਹੁੰਦਾ ਇਹਨੇ ਡੰਗਰ ਜੀ।
ਮੈਨੂੰ ਪਤਾ ਹੈ, ਮੈਂ ਦੇਖਦੀ ਕਿਆ ਕੁਝ ਫੜਾ ਕੇ, ਕੀ ਫੜਾਇਆ, ਕੀ ਫੜਾਇਆ ਮੈਨੂੰ ਦਿਖਾ, ਦਿਖਾ ਮੈਨੂੰ ਕੁੜੀ ਕੀ ਫੜਾ ਕੇ ਗਈ, ਦਿਖਾ ਦੇ, ਮੈਂ ਤੈਨੂੰ ਦੱਸਾਂ ਮੈਂ।
ਆਂਟੀ, ਤੁਸੀਂ ਕਹੀ ਜਾਂਦੇ ਦਿਖਾਲ ਦੇ, ਦਿਖਾਲ ਦੇ, ਦਿਖਾਈ ਤਾਂ ਜਾਂਦੀ ਆ, ਆਪਣਾ ਸਾਰਾ ਕੁਝ ਦਿਖਾਉਂਦੇ ਹੀ ਲੋਕਾਂ ਨੂੰ ਕਿ ਦੇਖ ਲਓ, ਤੇ ਤੁਸੀਂ ਵੀ ਦਿਖਾਈ ਜਾਂਦੇ ਜੇ, ਚੌਵੀ ਘੰਟੇ ਕੈਮਰਾ ਔਨ ਰੱਖ ਛੱਡਦੇ ਜੇ। ਤੁਹਾਨੂੰ ਤੇ ਸੰਗ ਸ਼ਰਮ ਚਾਹੀਦੀ ਆ ਨਾ, ਤੁਸੀਂ ਆਪਣੀ ਧੀ ਨੂੰ ਹੀ ਲੋਕਾਂ ਦੇ ਸਾਹਮਣੇ ਪੇਸ਼ ਕਰਦੇ ਜੇ ਮਹਿਕ ਦੀ ਮਾਂ ਵਾਂਗੂ, ਜਿਵੇਂ ਮਹਿਕ ਦੀ ਮਾਂ ਨੇ ਗੰਦ ਪਾਇਆ ਉਵੇਂ ਤੁਸੀਂ ਪਾਤਾ। ਫੇਰ ਪਤਾ ਕੀ ਕਹਿੰਦੇ ਆ ਕਿ ਮੁੰਡਿਆਂ ਦੀ ਨਿਗਾਹ ਮਾੜੀ ਆ। ਮੁੰਡਿਆਂ ਦੀ ਨਿਗਾਹ ਕਿੱਥੋਂ ਮਾੜੀ ਹੋਣੀ ਆ ਜਦੋਂ ਤੁਹਾਡੀਆਂ ਖੁਦ ਦੀਆਂ ਹਰਕਤਾਂ ਹੀ ਨਹੀਂ ਠੀਕ। ਤੁਸੀਂ ਤਾਂ ਗੰਦ ਆਪ ਪਾਇਆ ਏ, ਤੁਸੀਂ ਤਾਂ ਲੋਕਾਂ ਨੂੰ ਆਪਣਾ ਆਪ ਖੁਦ ਦਿਖਾਉਂਦੇ ਜੇ, ਬੇਸ਼ਰਮ ਜਨਾਨੀ।
ਉੱਪਰ ਕੀ ਕਰਦੀਆਂ ਸੀ? ਵੀਡੀਓ ਬਈ, ਵੀਡੀਓ, ਸਾਡੇ ਵੀਡੀਓ ਦੀ ਬਹੁਤ ਅੱਗ ਲੱਗੀ ਆ ਹਨਾ, ਮੀਂਹ ਦੇ ਵਿੱਚ ਭਿੱਜ ਰਹੀਆਂ ਤੁਸੀਂ। ਮੈਂ
ਆਂਟੀ, ਅੱਗ ਤਾਂ ਤੁਹਾਨੂੰ ਲੱਗੀ ਕੈਮਰੇ ਦੀ, ਚੌਵੀ ਘੰਟੇ ਤੁਹਾਡਾ ਫੋਨ ਦਾ ਕੈਮਰਾ ਔਨ ਹੀ ਰਹਿੰਦਾ ਹੈ। ਤੁਸੀਂ ਸੰਗ ਸ਼ਰਮ ਕਰ ਲਓ, ਤੁਸੀਂ ਆਪਣੀ ਧੀ ਨੂੰ ਸਮਝਾ ਲਓ, ਪਰ ਤੁਸੀਂ ਕੀ ਸਮਝਾਉਣਾ ਹੈ, ਤੁਹਾਨੂੰ ਵੀ ਪਤਾ ਹੈ ਵੀ ਉਹ ਇੱਦਾਂ ਹੀ ਆਉਣੇ ਆ। ਤੁਸੀਂ ਇੰਨਾ ਜ਼ਿਆਦਾ ਗੰਦ ਪਾਇਆ ਨਾ, ਕੋਈ ਹਿਸਾਬ ਹੀ ਨਹੀਂ ਆ। ਮੈਂ ਪਹਿਲਾਂ ਕਿਹਾ ਸੀ ਇੱਕ ਮਹਿਕ ਤੇ ਇੱਕ ਇਹ, ਇਹ ਦੋਵੇਂ ਜਾਣੀਆਂ ਇੱਕੋ ਜਿਹੀਆਂ ਹੀ ਆ।
ਮੈਨੂੰ ਲੱਗਦਾ ਇਹਨਾਂ ਨੇ ਇੱਕ ਦੂਜੇ ਤੋਂ ਕਲਾਸ ਲਈ ਆ, ਜਿਸ ਹਿਸਾਬ ਨਾਲ ਇਹਨਾਂ ਦੇ ਲੱਛਣ ਸੇਮ ਆ। ਪਰ ਉਹ ਵਿਆਹਾਂ ਦੇ ਵਿੱਚ ਜ਼ਿਆਦਾ ਰਿਕਾਰਡ ਉਹਨੇ ਤੋੜਿਆ ਤੇ ਇਹਨਾਂ ਨੇ ਰੀਲਾਂ ਦੇ ਵਿੱਚ ਰਿਕਾਰਡ ਤੋੜ ਦਿੱਤਾ। ਇਹਨਾਂ ਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਹੈਗੇ ਕਿ ਬੱਚੇ ਕੀ ਸਿੱਖਣਗੇ ਤੁਹਾਡੇ ਤੋਂ ਵੇਖ ਕੇ। ਤੁਸੀਂ ਸਿਆਣੇ ਬਿਆਣੇ ਹੈਗੇ ਜੀ ਆਂਟੀ, ਤੁਸੀਂ ਤਾਂ ਥੋੜ੍ਹਾ ਜਿਹਾ ਸਮਝਾਓ, ਤੁਸੀਂ ਤਾਂ ਅਕਲ ਨੂੰ ਹੱਥ ਮਾਰੋ। ਮਾਵਾਂ ਧੀਆਂ ਰਹਿੰਦੀਆਂ ਤੇ ਇੰਨਾ ਇਹਨਾਂ ਨੇ ਗੰਦ ਪਾਇਆ, ਕੋਈ ਹਿਸਾਬ ਹੀ ਨਹੀਂ ਆ।
ਤੈਨੂੰ ਕਿਹਨੇ ਕਿਹਾ ਸੀ ਇਸ ਤਰ੍ਹਾਂ ਕਰਨ ਨੂੰ? Why you do this? ਤੂੰ ਪਾਗਲ ਹੈ।
ਹਾਂਜੀ, ਅਗਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਦੱਸਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਨਾਲੇ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।